ਸੁਪਨੇ ਵਿੱਚ ਵੀ ਵਰੜਾ ਕੇ ਕੋਈ ਰਾਮ ਦਾ ਨਾਮ ਜਪ ਲਏ, ਭਗਤ ਕਬੀਰ ਸਾਹਿਬ ਕਹਿੰਦੇ ਆ, ਮੈਂ ਤੇ ਉਹ ਤੋਂ ਵੀ ਕੁਰਬਾਨ ਜਾਂਦਾ। ਹਾਲਾਂ ਭਗਤ ਕਬੀਰ ਸਾਹਿਬ ਜੀ ਸਾਰੀ ਉਮਰ ਉਹਨਾਂ ਲੋਕਾਂ ਦੇ ਵਿਚਕਾਰ ਰਹੇ ਉਸ ਧਰਤੀ ਤੇ ਜਿੱਥੇ ਬਹੁਤ ਜ਼ਿਆਦਾ ਕਰਮ ਕਾਂਡ ਹੁੰਦਾ ਸੀ। ਇਹ ਮੈਂ ਬੇਨਤੀ ਤਾਂ ਕਰ ਦਿੱਤੀ ਆ, ਅੱਜ ਦਾ ਸਮਾਂ ਜੇ ਕੋਈ ਇਨਸਾਨ ਜਪਣ ਵਾਲੇ ਨਾਲ ਜੁੜ ਜਾਂਦਾ ਹੈ, ਉਹਦੀ ਸੰਗਤ ਕਰਨ ਲੱਗ ਪੈਂਦਾ ਹੈ, ਇਵਨ ਮੰਨ ਲਓ ਉਹਨੂੰ ਝੁੱਕ ਕੇ ਉਹਦੇ ਪੈਰੀ ਹੱਥ ਲਾ ਦਿੰਦਾ ਹੈ, ਤੇ ਮੇਰੇ ਵਰਗੇ ਗਿਆਨੀ ਤਵਾ ਲਾਉਣ ਲੱਗੇ ਬਿੰਦ ਲਾਉਂਦੇ ਆ ਜੀ ਕਿ ਫਲਾਣਾ ਤਾਂ ਦੇਹ ਦੀ ਪੂਜਾ ਕਰਦਾ ਹੈ। ਪਰ ਗੁਰਬਾਣੀ ਵਿੱਚ ਇਹ ਵੀ ਸ਼ਬਦ ਆਇਆ, ਸਿੰਘਾਂ ਨੇ ਪੜ੍ਹਿਆ ਸੀ, ਮਹਾਰਾਜ ਕਹਿੰਦੇ ਆ, ਕੋਈ ਜਨ ਹਰ ਸਿਉ ਦੇਵੈ ਜੋਰ। ਮਹਾਰਾਜ ਕਹਿੰਦੇ ਆ ਜੀ ਕਿ ਕੋਈ ਮੈਨੂੰ ਉਸ ਮਾਲਕ ਦੇ ਚਰਨਾਂ ਨਾਲ ਜੋੜ ਦੇ, ਕੋਈ ਜਨ ਹਰ ਸਿਉ ਦੇਵੈ ਜੋਰ, ਮੈਂ ਕੀ ਕਰਾਂ? ਮਹਾਰਾਜ ਕਹਿੰਦੇ ਆ, ਚਰਨ ਗਹੋਂ ਵਕੋਂ ਸੁਭ ਰਸਨਾ, ਮੈਂ ਉਹਦੇ ਚਰਨ ਪਕੜ ਲਵਾਂ ਤੇ ਇਸ ਜ਼ਬਾਨ ਨਾਲ ਮੈਂ ਉਹਦੇ ਪ੍ਰਤੀ ਮਿੱਠੇ ਬੋਲ ਬੋਲਾਂ। ਚਰਨ ਗਹੋ ਵਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ, ਮੈਂ ਆਪਣੇ ਪ੍ਰਾਣ ਵੀ ਉਹਨੂੰ ਕੱਢ ਕੇ ਦੇ ਦੇਵਾਂ। ਭਗਤ ਕਬੀਰ ਸਾਹਿਬ ਨੇ ਕਿਹਾ, ਕਬੀਰ ਸੁਪਨੇ ਹੂੰ ਵਰੜਾਏ ਕੈ, ਜਹ ਮੁਖ ਨਿਕਸੈ ਰਾਮ। ਜਿਹਦੇ ਮੁਕਣੇ ਵਿੱਚ ਵੀ ਜਿਹੜਾ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਚੇਤੇ ਰੱਖਦਾ ਹੈ, ਮਹਾਰਾਜ ਕਹਿੰਦੇ ਆ, ਮੇਰੇ ਚੰਮ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ 'ਚ ਪਾ ਦੇ। ਭਗਤ ਕਬੀਰ ਸਾਹਿਬ, ਸੁਪਨੇ ਹੂੰ ਵਰੜਾਏ ਕੈ, ਜਹ ਮੁਖ ਨਿਕਸੈ ਰਾਮ। ਮਹਾਰਾਜ ਕਹਿੰਦੇ ਆ, ਤਾ ਕੇ ਪਗ ਕੀ ਪਾਨਹੀ। ਪਾਨਹੀ ਦਾ ਅਰਥ ਹੈ, ਮਹਾਰਾਜ ਕਹਿੰਦੇ ਆ, ਚੇਤੇ ਰੱਖਿਓ, ਉਹਦੇ ਪੈਰ ਵਿੱਚ ਮੇਰੇ ਚੰਮ ਦੀ ਬਣਾ ਕੇ ਜੁੱਤੀ ਪਾ ਦਿਓ। ਤਾ ਕੇ ਪਗ ਕੀ ਪਾਨਹੀ, ਮੇਰੇ ਤਨ ਕੋ ਚਾਮ, ਮੇਰੇ ਹੱਡੀਆਂ ਦੇ ਇਸ ਪੁਤਲੇ ਦੀ ਜਿਹੜਾ ਚੰਮ ਹੈ ਉਹਦੇ ਬਣਾ ਕੇ ਪੈਰਾਂ 'ਚ ਪਾ ਦਿਓ। ਇੰਨਾ ਸਤਿਕਾਰ। ਫਿਰ ਮਹਾਰਾਜ ਗੁਰੂ ਨਾਨਕ ਸਾਹਿਬ ਬਚਨ ਕਰਦੇ ਆ ਜੀ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ। ਫਿਰ ਕਿਹਾ, ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੈ ਜਾਉ।